ਮੈਂ ਇਹ ਵੀ ਪਤਾ ਕਰਨ ਗਈ ਹਾਂ ਕਿ ਕੱਲ ਨੂੰ ਅਗਰ ਰਣਜੀਤ ਸਿੰਘ ਜੀ ਮੁਕਰ ਵੀ ਜਾਣ ਨਾ ਕਿ ਇਹ ਕਾਲ ਤੇ ਮੈਂ ਕੀਤਾ ਹੀ ਨਹੀਂ ਸੀ ਜੀ, ਮੈਂ ਉੱਥੇ ਜਾ ਕੇ ਸਾਈਬਰ ਸੈੱਲ ਨੂੰ ਪੂਰਾ ਪੁੱਛ ਕੇ ਆਈ ਹਾਂ, ਪ੍ਰੂਫ ਲੈ ਕੇ ਆਈ ਹਾਂ।
ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ ਉਹਨਾਂ ਨੂੰ, ਜੇ ਉਹ ਗੱਲ ਕਰ ਸਕਣਗੇ ਆਪਾਂ ਲਾਈਨ ਤੇ ਲੈ ਲੈਂਦੇ ਹਾਂ ਉਹਨਾਂ ਨੂੰ।
ਬਿਲਕੁਲ।
ਆਪਾਂ ਭਾਈ ਰਣਜੀਤ ਸਿੰਘ ਹੋਣਾ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਚੱਲਦੇ ਪੋਡਕਾਸਟ 'ਚ ਪੁੱਛ ਲੈਂਦੇ ਹਾਂ ਆਪਾਂ।
ਠੀਕ ਠੀਕ।
ਭਾਈ ਸਾਹਿਬ, ਸਿਮਰਨਜੋਤ ਸਿੰਘ ਮੱਕੜ ਗੱਲ ਕਰ ਰਹੇ ਹਾਂ ਜੀ SMTV ਤੋਂ। ਅਸੀਂ ਇਸ ਵੇਲੇ ਇੱਕ ਪੋਡਕਾਸਟ 'ਚ ਬੈਠੇ ਹਾਂ ਤੇ ਬੀਬੀ ਪ੍ਰਬਲੀਨ ਕੌਰ ਸਾਡੇ ਸਾਹਮਣੇ ਬੈਠੇ ਹੈ ਜੀ। ਹੈਲੋ ਭਾਈ ਸਾਹਿਬ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਨਹੀਂ, ਪਰ ਬਹੁਤ ਵੱਡਾ ਮਸਲਾ ਜਿਹੜਾ ਬਣਿਆ ਪਿਆ, ਇਹ ਸੰਗਤ ਦਾ ਵੀ ਸਵਾਲ ਹੈ, ਕੀ ਤੁਸੀਂ ਇਹਨਾਂ ਨੂੰ ਫੋਨ ਕੀਤਾ ਸੀ ਕੋਈ?
ਹੇਠਾਂ ਲਿਖੀਆਂ ਸ਼ਰਤਾਂ ਨੂੰ ਪੜ੍ਹ ਕੇ ਅਤੇ ਸਮਝ ਕੇ ਸਵੀਕਾਰ।
ਮੈਂ ਕਾਲ ਕੀਤੀ ਸੀ 8:22 ਤੇ 18 ਜਨਵਰੀ
ਜੀ।
ਤੇ ਨੇਮਤਾਂ ਦੀ ਪਾਲਣਾ ਕਰਾਂਗਾ, ਕਰਾਂਗੀ।
ਇਹਨਾਂ ਦੀ ਕਾਲ ਵਾਪਸ ਆਉਂਦੀ ਆ 9:32 ਤੇ ਰਾਤ ਨੂੰ।
ਜੀ।
ਕਿਸੇ ਗਤੀਵਿਧੀ ਨਹੀਂ ਕਰਾਂਗਾ।
ਅਸੀਂ ਸਿਰਫ ਇੰਨਾ ਜਾਣਨਾ ਚਾਹੁੰਦੇ ਹਾਂ, ਤੁਸੀਂ ਇਹਨਾਂ ਨੂੰ ਕਿਹਾ ਕੀ?
ਸ਼ਰਾਬ, ਸਿਗਰਟ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਕਿਹਾ ਕਿ ਬੰਗਲਾ ਸਾਹਿਬ ਤੋਂ ਮੈਨੂੰ ਡਰ ਲੱਗਦਾ ਹੈ, ਵੀ ਤੁਸੀਂ ਵੀਡੀਓ ਡਿਲੀਟ ਕਰ ਦਿਓ। ਮੈਂ ਤੁਹਾਡਾ ਫਾਦਰ ਬੋਲਦਾ, ਤੁਸੀਂ ਬੱਚਾ ਸਮਾਨ ਹੋ। ਮੈਂ 15 ਮਿੰਟ ਸਮਝਾਉਂਦਾ ਰਿਹਾ, ਇਹਨਾਂ ਨੇ ਕਹਿੰਦੇ ਮੈਂ ਨਹੀਂ ਕਰਨੀ। ਮੈਂ ਕਿਹਾ ਬੇਟੇ ਫਿਰ ਗੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ।
ਤੁਸੀਂ ਇਹ ਕਿਹਾ ਕਿ ਮੇਰੀ ਤਾਕਤ ਪਤਾ ਹੈ ਤੈਨੂੰ, ਮੈਂ ਕੌਣ ਬੋਲਦਾ?
ਨਾ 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 ਨਾ, ਇਹ ਤੇ ਗੱਲਾਂ ਕਰਨ ਵਾਲੀਆਂ ਨੇ। ਇਹ ਤੇ ਕਹਿੰਦੇ ਸਾਡੇ ਕੋਲ ਰਿਕਾਰਡਿੰਗ ਆ ਗਈ, ਸਾਰਾ ਕੁਝ ਆ ਗਿਆ, ਦੇ ਦੇਣ ਸੰਗਤ ਨੂੰ।
ਨਹੀਂ, ਇਹ ਕਹਿ ਰਹੇ ਇਹਨਾਂ ਕੋਲ ਕੋਈ ਰਿਕਾਰਡਿੰਗ। ਹਾਂਜੀ ਦੱਸੋ, ਤੁਸੀਂ ਬੋਲੋ।
ਭਾਈ ਸਾਹਿਬ, ਤੁਸੀਂ ਮੈਨੂੰ ਉਸ ਵੇਲੇ ਨਹੀਂ ਕਿਹਾ ਸੀ ਕਿ ਤੈਨੂੰ ਮੇਰੀ ਪਾਵਰ ਦਾ ਨਹੀਂ ਪਤਾ? ਤੁਸੀਂ ਮੈਨੂੰ ਉਸ ਵੇਲੇ ਨਹੀਂ ਕਿਹਾ ਸੀ?
ਇਹੋ ਜਿਹੀਆਂ ਗੱਲਾਂ ਕੋਈ ਨਹੀਂ ਬੋਲਦਾ ਹੁੰਦਾ।
ਅੱਛਾ ਜੀ, ਤੁਸੀਂ ਉਸ ਵੇਲੇ
ਇਸ ਤਰ੍ਹਾਂ ਨਹੀਂ ਬੋਲਦਾ।
ਸੁਣ ਲਓ, ਉਹਨਾਂ ਦੀ ਵੀ ਸੁਣ ਲਓ ਭੈਣ ਜੀ, ਤੁਸੀਂ ਗੱਲ ਰੱਖੋ ਪਰ ਉਹਨਾਂ ਦੀ ਵੀ ਸੁਣ ਲਓ।
ਤੁਸੀਂ ਕੀ ਕੱਟਤਾ।
ਠੀਕ ਹੈ, ਠੀਕ ਹੈ, ਮੈਂ ਸਮਝਦਾ ਉਹ ਇੱਕ ਪੋਜੀਸ਼ਨ ਤੇ ਬੈਠੇ, ਉਹਨਾਂ ਨੇ ਜੋ ਗੱਲ ਕਰਨੀ ਬਣਦੀ ਸੀ ਆਪਾਂ ਕੀਤੀ ਹੈ।
ਉਹਨਾਂ ਨੇ ਤੇ ਮੈਨੂੰ ਪੁੱਛਣ ਹੀ ਨਹੀਂ ਦਿੱਤਾ ਕਿ ਤੁਸੀਂ ਮੈਨੂੰ ਇਹ ਗੱਲ ਨਹੀਂ ਬੋਲੀ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹਾਂ, ਤੇ ਉਹ ਆਪ ਕੀ ਕਰ ਰਹੇ ਨੇ? ਸੰਗਤਾਂ ਨੂੰ ਵੀਡੀਓਗ੍ਰਾਫੀ ਮਨਾ ਕਰਕੇ ਆਪ ਲੀਡਰਾਂ ਨੂੰ ਗੁਰੂ ਘਰ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਮਿਲ ਕੇ 10-10 ਕੈਮਰਾਮੈਨ ਵੀਡੀਓ ਬਣਵਾ ਰਹੇ ਨੇ। ਹੁਣ ਉਹ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਨਹੀਂ ਕਰ ਰਹੇ। ਮੈਨੂੰ ਤੇ ਫੋਨ ਤੇ ਧਮਕਾਉਣ ਵਾਸਤੇ ਕਿ ਸਾਡੇ ਗੁਰੂ ਘਰ ਦੀ ਮਰਿਆਦਾ ਹੁੰਦੀ, ਮੈਂ ਤੇ ਚੁੱਪ ਵੀ ਕਰ ਗਈ ਕਿ ਚਲੋ ਠੀਕ ਹੈ, ਬੋਰਡ ਲੱਗੇ ਨੇ, ਕਿ ਬੋਰਡ ਸਿਰਫ ਸਾਡੇ ਵਾਸਤੇ ਲੱਗੇ ਨੇ।
ਪਰ ਇਹ ਗੱਲ ਕਿਵੇਂ ਪ੍ਰੂਵ ਹੋਊ ਕਿ ਤੁਹਾਨੂੰ ਧਮਕਾਇਆ ਗਿਆ? ਇੱਕ ਬੰਦਾ ਅੱਜ ਹੈੱਡ ਗ੍ਰੰਥੀ ਦੀ ਪੋਜੀਸ਼ਨ ਤੇ ਬੈਠਾ ਹੈ, ਆਪਾਂ ਉਹਦੇ ਨਾਲ ਗੱਲ ਕੀਤੀ ਹੈ, ਉਹ ਕਹਿ ਰਿਹਾ ਕਿ ਮੈਂ ਇਹੋ ਜਿਹੀ ਕੋਈ ਸ਼ਬਦਾਵਲੀ ਵਰਤੀ ਨਹੀਂ ਹੈ। ਹੁਣ ਇਹ ਸੰਗਤ ਅੱਗੇ ਕਿਵੇਂ ਪ੍ਰੂਵ ਹੋਊਗਾ ਕਿ ਉਹਨਾਂ ਨੇ ਤੁਹਾਨੂੰ ਧਮਕਾਇਆ, ਤੁਹਾਨੂੰ ਮਾੜਾ ਚੰਗਾ ਬੋਲਿਆ ਜਾਂ ਤੁਹਾਨੂੰ ਗਲਤ ਬੋਲਿਆ ਉਹਨਾਂ ਨੇ?
ਸਾਹਮਣੇ ਆਣ ਨਾ, ਮੈਂ ਵੀ ਤੇ ਤੁਹਾਡੇ ਸਾਹਮਣੇ ਬਹਿ ਕੇ ਇੱਕ ਘੰਟਾ ਗੱਲ ਕਰ ਰਹੀ ਹਾਂ, ਉਹ ਵੀ ਆ ਕੇ ਕਰਨ ਨਾ, ਸਾਰੀ ਗੱਲ ਸਾਹਮਣੇ ਆ ਜਾਏਗੀ। ਤੁਸੀਂ ਦੋ ਦੋ ਕੁਰਸੀਆਂ ਲਵਾਓ, ਬਿਠਾਓ ਸਾਨੂੰ, ਕਿਉਂ ਨਹੀਂ ਮੁੱਦਾ ਸੋਲਵ ਹੋਏਗਾ? ਉਹ ਸਾਹਮਣੇ ਕਿਉਂ ਨਹੀਂ ਆ ਰਹੇ?